ਕਿਸੇ ਵੀ ਧਰਮ ਨੂੰ ਕੋਈ ਦੂਸਰਾ ਧਰਮ ਖਰਾਬ ਨਹੀਂ ਕਰ ਸਕਦਾ। ਜਦੋਂ ਅਸੀਂ ਆਪਣੇ ਧਰਮ ਨਾਲ ਆਪੇ ਹੀ ਛੇੜਛਾੜ ਕਰਦੇ ਹਾਂ ਤਾਂ ਧਰਮ ਖਰਾਬ ਹੁੰਦਾ, ਭਾਵੇਂ ਉਹ ਹਿੰਦੂ ਧਰਮ ਹੋਵੇ, ਭਾਵੇਂ ਸਿੱਖ ਧਰਮ ਹੋਵੇ ਜਾਂ ਕੋਈ ਵੀ ਹੋਵੇ। ਤੇ ਪੰਜਾਬੀ ਸਿੱਖ ਧਰਮ ਨੂੰ ਸਭ ਤੋਂ ਜ਼ਿਆਦਾ ਖਰਾਬ ਕਰਨ ਵਾਲੇ ਅੱਜ ਕੌਣ ਹੈ? ਆਹ ਐਕਟਰ, ਆਹ ਸਿੰਗਰ, ਆਹ ਕਲਾਕਾਰ। ਅੰਦਰ ਬਹਿ ਕੇ ਕੁਛ ਵੀ ਕਰਦੇ ਆ ਤੇ ਅਖੀਰ ਦੇ ਵਿੱਚ ਪੱਗਾਂ ਤੇ ਦਮਾਲੇ ਬੰਨ੍ਹ ਲੈਂਦੇ ਆ। ਤੇ ਕਿਸੇ ਨੂੰ ਕਦੀ ਤਾਂ ਲੱਗਦਾ ਉਹ ਦੀਪ ਸਿੰਘ ਦਾ ਪੁੱਤ ਹੈ ਤੇ ਕਦੀ ਜਥੇਦਾਰ ਦੇ ਵਿੱਚ ਉਹਨੂੰ ਗੁਰੂ ਗੋਬਿੰਦ ਸਿੰਘ ਦਿਖਦਾ। ਉਸ ਬੰਦੇ ਨੂੰ ਕਦੀ ਹਜੂਰ ਸਾਹਿਬ ਜਦੋਂ ਹੁਣ ਗਿਆ, ਉਹਨੂੰ ਉੱਥੇ ਨਾਰੀਅਲ ਤੇ ਧੂਫ ਨਹੀਂ ਦਿਖੇ ਬਾਹਰ 10, 25, 20, 50 ਫੁੱਟ ਤੇ? ਉਹਨੂੰ ਇਹ ਨਹੀਂ ਦਿਖਿਆ ਵੀ ਉੱਥੇ ਮੁਰਗੇ ਫਰਾਈ ਕੀਤੇ ਜਾ ਰਹੇ ਆ? ਇਹ ਸਾਰੀਆਂ ਜਿਹੜੀਆਂ ਗੱਲਾਂ, ਇਹਨਾਂ ਨੂੰ ਗੰਦ ਪਾਉਣ ਦੇ ਵਿੱਚ ਸਭ ਤੋਂ ਵੱਡਾ ਹੱਥ ਫਿਲਮੀ ਲੋਕਾਂ ਦਾ। ਅਸੀਂ ਇਹਨਾਂ ਨੂੰ ਰੋਕਦੇ ਨਹੀਂ, ਉਲਟਾ ਅਸੀਂ ਕੀ ਕਹਿੰਦੇ ਆ, ਬੇਨਤੀ ਹੈ। ਤੇ ਜਿਹਨੇ ਪੱਗ ਬੰਨ੍ਹ ਲਈ ਨਾ, ਉਹਦਾ ਫਤਿਹ ਬੁਲਾਉਣ ਦਾ ਹੀ ਫਰਜ਼ ਰਹਿ ਜਾਂਦਾ, ਨਾ ਕਿ ਕਿਸੇ ਦੇ ਪੈਰਾਂ ਵਿੱਚ
ਹੈਲੋ, ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ ਅੱਜ ਗੱਲ ਕਰਦੇ ਹਾਂ ਜੀ, ਜਿਹੜਾ ਧਰਮ ਦੀ ਗੱਲ ਕਰਦੇ ਹਾਂ, ਸਭ ਤੋਂ ਵੱਧ ਧਰਮ ਨੂੰ ਵਿਗਾੜ ਕੌਣ ਰਿਹਾ? ਫਿਲਮੀ ਲੋਕ। ਠੀਕ ਹੈ, ਕਈ ਲੋਕਾਂ ਨੂੰ ਲੱਗਦਾ ਅਸੀਂ ਵਿਊ ਲੈਣ ਲਈ ਜਾਂ ਐਦਾਂ। ਜੇ ਵਿਊ ਲੈਣ ਲਈ ਹੋਵੇ, ਜਦੋਂ ਮੁੱਦਾ ਭਖਦਾ ਅਸੀਂ ਉਸੇ ਵੇਲੇ ਵੀਡੀਓ ਪਾਇਆ ਕਰੀਏ। ਜਦੋਂ ਕੋਈ ਸਾਡੇ ਵਰਗੀ ਗੱਲ, ਜੋ ਅਸੀਂ ਗੱਲਾਂ ਕਰਦੇ, ਉਹ ਨਹੀਂ ਕਰਦਾ, ਤਾਂ ਅਸੀਂ ਵੀਡੀਓ ਪਾਉਂਦੇ ਹਾਂ। ਤੁਸੀਂ ਸੋਚ ਕੇ ਦੇਖੋ, ਹਿੰਦੂ ਧਰਮ ਦੇ ਵਿੱਚ ਕਿਸੇ ਨੇ ਕਿਹਾ ਭਈ ਚਲੋ ਬੁਲਾਵਾ ਆਇਆ ਹੈ, ਮਾਤਾ ਨੇ ਬੁਲਾਇਆ ਹੈ, ਗੈਰੀ ਸੰਧੂ ਨੇ ਗੱਲ ਕਹੀ। ਇਹ ਗੱਲ ਨੂੰ ਗੈਰੀ ਸੰਧੂ ਨੇ ਬਣਾਤਾ, ਚਲੋ ਬੁਲਾਵਾ ਆਇਆ ਹੈ, ਟਰੰਪ ਨੇ ਬੁਲਾਇਆ ਹੈ। ਇਹ ਅਗਲੀ ਵੀਡੀਓ 'ਚ ਦੱਸਾਂਗੇ। ਤੇ ਅੱਜ ਗੱਲ ਕਰਦੇ ਹਾਂ ਦਿਲਜੀਤ ਦੋਸਾਂਝ ਜਿਹੜੇ ਪੈਰੀਂ ਹੱਥ ਲਾਏ ਅਮਿਤਾਭ ਬੱਚਨ ਦੇ ਉਹਦੀ, ਤੇ ਦੂਜੇ ਪਾਸੇ ਯੋਗਰਾਜ ਸਿੰਘ ਜਦੋਂ ਹਜੂਰ ਸਾਹਿਬ ਗਿਆ। ਇਸ ਧਰਮ ਨੂੰ ਸਭ ਤੋਂ ਵੱਧ ਡਾਊਨ ਕੌਣ ਕਰ ਰਿਹਾ? ਤੁਸੀਂ ਸੋਚ ਕੇ ਦੇਖੋ, ਇਹ ਕਲਾਕਾਰ, ਐਕਟਰ, ਸਿੰਗਰ। ਸਭ ਤੋਂ ਪਹਿਲਾਂ ਅਸੀਂ ਤਾਂ ਹੋਰ ਹੀ ਵਹਿਮ 'ਚ ਫਿਰਦੇ ਰਹੇ ਭਈ ਸਾਨੂੰ ਕੋਈ ਅਫੋਰਡ ਨਹੀਂ ਕਰ ਪਾਇਆ। ਇਹ ਵਾਕਿਆ ਹੀ ਸੱਚੀ ਗੱਲ ਹੈ ਆਹ ਸਿੰਘ ਸਾਹਿਬ ਦੀ। ਇਹਨੂੰ ਸੁਣਦਾ ਕਦੀ ਕਦੀ ਮੈਂ, ਪਰ ਇਹਦੇ ਨਾਲ ਦਿਲਜੀਤ ਰਿਹਾ। ਸੋਚਣ ਵਾਲੀ ਗੱਲ ਇਹ ਹੈ ਵੀ ਦਿਲਜੀਤ ਨੇ ਕਿੰਨਾ ਕੁ ਫੋਲੋ ਕਰ ਲਿਆ। ਜਦੋਂ ਇਹ ਬੰਦਾ ਪੱਗ ਬੰਨ੍ਹਦਾ, ਇਹ ਫਤਿਹ ਬੁਲਾਉਂਦਾ, ਕਿਸੇ ਦੇ ਪੈਰੀਂ ਹੱਥ ਨਹੀਂ ਲਾਉਂਦਾ। ਤੇ ਦਿਲਜੀਤ ਨੂੰ ਇਹ ਕਿਉਂ ਨਹੀਂ ਸਿਖਾਇਆ ਇਸ ਬੰਦੇ ਨੇ? ਪਹਿਲਾਂ ਵੀਡੀਓ ਸੁਣ ਲਓ, ਫਿਰ ਸਾਰੀ ਗੱਲ ਕਰਦੇ ਹਾਂ।
ਇਹ ਲੋਕ ਤੁਹਾਨੂੰ ਪਸੰਦ ਨਹੀਂ ਕਰ ਰਹੇ ਤੇ ਖਫਾ ਹੋਣ ਦੀ ਲੋੜ ਨਹੀਂ ਆ, ਕਿਉਂਕਿ ਲੋਕ ਅਕਸਰ ਉਹ ਚੀਜ਼ਾਂ ਛੱਡ ਦਿੰਦੇ ਨੇ ਜਿਨ੍ਹਾਂ ਦੀ ਕੀਮਤ ਅਦਾ ਕਰਨ ਦੀ ਉਹਨਾਂ ਦੀ ਹੈਸੀਅਤ ਨਹੀਂ ਹੁੰਦੀ।
ਤੇ ਇਸ ਹਿਸਾਬ ਨਾਲ ਤਾਂ ਜਰਨੈਲ ਸਿੰਘ ਨੂੰ ਪੁੱਛਿਆ ਜਾਵੇ ਵੀ ਅਸੀਂ ਕੀਮਤੀ ਹੋਏ, ਸਾਨੂੰ ਕੋਈ ਲੋਕ ਅਫੋਰਡ ਨਹੀਂ ਕਰ ਸਕੇ। ਇਹਨਾਂ ਦੀਆਂ ਗੱਲਾਂ ਨੂੰ ਧਿਆਨ ਨਾਲ ਸੁਣਿਆ ਕਰੋ। ਇਹਦੇ ਨਾਲ ਦਿਲਜੀਤ ਰਿਹਾ, ਇਹਨੇ ਉਹਨੂੰ ਗੱਲ ਕਦੀ ਨਹੀਂ ਸਿਖਾਈ, ਇਹ ਕਦੀ ਵੀ ਕਿਸੇ ਦੇ ਪੈਰੀਂ ਹੱਥ ਨਹੀਂ ਲਾਉਂਦਾ। ਪਰ ਉਸ ਬੰਦੇ ਨੂੰ ਪਤਾ ਹੈ, ਦਿਲਜੀਤ ਦੋਸਾਂਝ ਨੂੰ, ਕਿ ਪੰਜਾਬ ਦੀ ਆਡੀਅੰਸ ਮੇਰੇ ਪਿੱਛੇ ਪਾਗਲ ਆ, ਔਰ ਬਹੁਤ ਵਾਰ ਕਿਹਾ ਵੀ ਹੈ ਕਿ ਫੁੱਦੂ ਬਣਾਉਣਾ ਬੜਾ ਸੌਖਾ ਪੰਜਾਬੀਆਂ ਨੂੰ। ਕਈ ਬੰਦਿਆਂ ਨੇ ਕਮੈਂਟਾਂ 'ਚ ਕਿਹਾ ਵੀ ਉਹਨੇ ਵੀਡੀਓ ਦੇਖੀ ਹੈ, ਤੇ ਮੈਂ ਬਾਰ-ਬਾਰ ਕੱਢ ਕੇ ਇੰਨੀ ਮਿਹਨਤ ਕਰਕੇ ਲਾ ਨਹੀਂ ਸਕਦਾ, ਕਿਉਂਕਿ ਹਰ ਵਾਰ ਲਾਵਾਂ, ਤੁਹਾਡੇ ਤੋਂ ਕ੍ਰੈਡਿਟ ਕੁਝ ਕੁ ਲੋਕਾਂ ਤੋਂ ਮੈਨੂੰ ਮਿਲਦਾ ਹੈ, ਬਹੁਤਿਆਂ ਤੋਂ ਨਹੀਂ ਮਿਲਦਾ, ਕਿਉਂਕਿ ਸਮਝਦਾਰ ਘੱਟ ਹੈ ਲੋਕ।
ਤੇ ਉਹ ਗੱਲ ਉਹਨੇ ਕਹੀ, ਉਹਨੂੰ ਹੁਣ ਆਡੀਅੰਸ ਕਿਹੜੀ ਚਾਹੀਦੀ ਸੀ? ਹਿੰਦੀ ਵਾਲੀ। ਪੰਜਾਬੀ ਵਾਲੇ ਤਾਂ ਮਗਰ ਹੀ ਆ। ਪੰਜਾਬੀ ਕਈ ਵਿੱਚ ਤਾਰੀਫਾਂ ਵੀ ਕਰੀ ਜਾਂਦੇ, ਜਿੱਦਾਂ ਆਹ ਬੀਬੀ ਬੋਲੀ ਜਾਂਦੀ ਸਤਿਕਾਰ ਫਲਾਨਾ। ਤੇ ਇਸ ਬੀਬੀ ਨੂੰ ਦੱਸਣ ਵਾਲਾ ਹੋਵੇ, ਇਹ ਸਿਆਣੀ ਬਿਆਣੀ ਨੂੰ, ਵੀ ਭਾਈ ਜਦੋਂ ਗੁਰੂ ਦੀ ਦਸਤਾਰ ਸਜਾ ਲਈ ਤੇ ਤੁਸੀਂ ਫਤਿਹ ਬੁਲਾਉਣੀ ਆ, ਕਿਸੇ ਦੇ ਪੈਰਾਂ 'ਚ ਸਿਰ ਨਹੀਂ ਰੱਖ ਦੇਣਾ। ਭਗਵੰਤ ਮਾਨ ਦੇ ਟਾਈਮ ਤਾਂ ਤੁਹਾਨੂੰ ਜਦੋਂ ਕੇਜਰੀਵਾਲ ਦੇ ਪੈਰੀਂ ਹੱਥ ਲਾਇਆ, ਬੜਾ ਤੁਸੀਂ ਰੌਲਾ ਪਾਇਆ। ਇਸ ਬੰਦੇ ਨਾਲ ਕੋਈ ਜੈਲਸੀ ਨਹੀਂ, ਕੁਛ ਨਹੀਂ, ਪਰ ਇਹਦੀਆਂ ਪਰਸਨਲ ਕਰਤੂਤਾਂ ਮੈਂ ਜਾਣਦਾ। ਦਲਜੀਤ ਨੂੰ ਤਾਂ ਸਭ ਤੋਂ ਵੱਧ ਗਿਆਨ ਹੋਣਾ ਚਾਹੀਦਾ ਪਗੜੀ ਦਾ, ਕਿਉਂਕਿ ਉਹਦਾ ਮਾਮਾ ਕਿੱਡੇ ਕਿੱਡੇ ਉਪਦੇਸ਼ ਦਿੰਦਾ ਰਿਹਾ। ਕਿਉਂ ਨਹੀਂ ਅਸਰ? ਕਿਉਂਕਿ ਇਹਨਾਂ ਲੋਕਾਂ ਨੇ ਅੰਦਰ ਹੀ ਬਹਿ ਕੇ ਦੇਖਿਆ ਹੋਇਆ ਵੀ ਮਾਮੇ ਹੁਣੀ ਸਟੇਜਾਂ ਤੇ ਕੀ ਕਰਦੇ ਤੇ ਅੰਦਰ ਕੀ ਕੀ ਛਕਦੇ ਆ, ਮੀਟ ਦੇ ਗੱਫੇ ਜਾਂ ਕੋਈ ਚੀਜ਼ਾਂ। ਇਹ ਹੈਗੀ ਆ ਗੱਲ, ਇਹ ਸੱਚ ਹੈ ਔਰ 100% ਸੱਚ ਹੈ। ਇਸ ਕਰਕੇ ਇਹ ਚੀਜ਼ਾਂ ਨਹੀਂ ਸਮਝਦੇ। ਤੇ ਇਹਨਾਂ ਨੂੰ ਅਸੀਂ ਜਦੋਂ ਕੁਝ ਕਹਿਣਾ ਹੁੰਦਾ ਕਿ ਮੁੰਡਾ ਜਿਹੜਾ ਬਹੁਤ ਵਧੀਆ ਅੰਦੋਲਨ 'ਚ ਵਿਚਾਰੇ ਨੇ ਕੰਮ ਕੀਤਾ, ਪਰ ਇਹਦੀ ਹਲੀਮੀ ਕਹਿ ਸਕਦੇ। ਇਹ ਦਲਜੀਤ ਭਾਈ ਸਾਹਿਬ ਨੂੰ ਬੇਨਤੀ ਕਹਿ ਰਹੇ, ਭਾਈ ਜਿਹੜੇ ਜੁੱਤੀ ਵਾਲੇ ਹੁੰਦੇ ਉਹ ਜੁੱਤੀ ਨਾਲ ਹੀ ਸੂਤ ਆਉਂਦੇ ਹੁੰਦੇ, ਉਹ ਪਿਆਰ ਨਾਲ ਨਹੀਂ। ਇਹ ਬੰਦੇ ਨੇ ਹਜ਼ਾਰਾਂ ਬੰਦਿਆਂ ਨਾਲ ਗੱਦਾਰੀਆਂ ਕੀਤੀਆਂ, ਮੈਂ ਨਾਂ ਲੈ ਕੇ ਕਹਿ ਰਿਹਾ, ਅਸੀਂ ਇਕੱਠਿਆਂ ਕੰਮ ਕੀਤਾ। ਅਸੀਂ ਮੂਰਖ ਇੰਨੇ ਆ ਵੀ ਗਾਣਾ ਅੰਮ੍ਰਿਤ ਮਾਨ ਦਾ ਹੈ ਤੇ ਅਸੀਂ ਕਹੀ ਜਾਂਦੇ ਦਲਜੀਤ ਦਾ ਗਾਣਾ। ਇੱਥੋਂ ਸਾਡੀ ਸੈਂਸ ਪਤਾ ਲੱਗਦੀ ਹੈ, ਸੋਚ ਕੇ ਦੇਖੋ। ਤੇ ਦੂਜੇ ਪਾਸੇ ਆ ਜਾਈਏ, ਆ ਸਿੰਘ ਸਾਹਿਬ ਜੀ ਜਿਹੜੇ ਬਹੁਤ ਬੜੇ ਬਣ ਗਏ ਲੋਕ, ਇਹਨਾਂ ਨੂੰ ਕੀ ਕਹਿ ਰਹੇ ਜੀ? ਮਹਾਂਪੁਰਸ਼। ਮਹਾਂਪੁਰਸ਼ ਇਦਾਂ ਦੇ ਹੁੰਦੇ ਆ? ਇਹ ਵੀ ਪੂਹਲੇ ਨਾਲ ਰਿਹਾ, ਇਹਨੂੰ ਵੀ ਪਤਾ ਪੂਹਲੇ ਨੇ ਕੀ ਕੁਛ ਕੀਤਾ। ਰੱਬ ਦੀ ਕਿੰਨੀ ਕੁ ਇੱਜ਼ਤ ਜਾਣਨਗੇ? ਤੁਸੀਂ ਆਪ ਸੋਚ ਕੇ ਦੇਖੋ, ਗੱਲਾਂ ਬਹੁਤ ਗਹਿਰੀਆਂ। ਸਭ ਤੋਂ ਪਹਿਲੀ ਵਾਰ ਮੈਂ ਦੱਸਿਆ ਸੀ ਕਿ ਪੂਹਲੇ ਦਾ ਯਾਰ ਹੈ। ਇਹ ਤਾਂ ਬੜੇ ਬੜੇ ਐਕਟਰਾਂ ਨੂੰ ਵੀ ਪਤਾ ਜਿਨ੍ਹਾਂ ਦੇ ਨਾਲ ਰਹਿੰਦਾ ਸੀ। ਗੁੱਗੂ ਗਿੱਲ ਵਰਗੇ ਮਿਲਾਏ ਵੀ ਐ ਨੇ ਉਹਨੂੰ, ਤੇ ਕਦੀ ਕਿਸੇ ਨੇ ਗੱਲ ਕੀਤੀ? ਕੋਈ ਨਹੀਂ ਬੋਲਿਆ। ਕਿਉਂਕਿ ਧੌਣਾਂ ਸਿੱਟ ਕੇ ਵੱਡੇ ਵੱਡੇ ਯੋਧੇ, ਵੱਡੇ ਵੱਡੇ ਯੋਧੇ ਪੈਸੇ ਕਮਾਉਣ ਤੇ ਹੋਏ ਹੋਏ ਨੇ। ਤੁਸੀਂ ਸੋਚ ਕੇ ਦੇਖ ਲਓ, ਕਿਸੇ ਨੂੰ ਸਮਾਜ ਦੀ ਨਹੀਂ ਪਈ। ਸਾਨੂੰ ਵੀ ਸਮਾਜ ਦੀ ਸ਼ਾਇਦ ਨਾ ਪੈਂਦੀ ਜੇ ਕੰਮ ਕਰਦੇ ਰਹਿੰਦੇ। ਜਦ ਦੇਖਿਆ ਵੀ ਇਹਨਾਂ ਨੇ ਸਦੀਆਂ ਤੋਂ ਲੋਕਾਂ ਨਾਲ ਮਾੜਾ ਕੀਤਾ ਤੇ ਜ਼ਮੀਰ ਜਾਗ ਗਿਆ ਸੀ, ਕਹਿਣ ਲੱਗ ਪਏ। ਇਹ ਯੋਗਰਾਜ ਉੱਥੇ ਗਿਆ ਹਜੂਰ ਸਾਹਿਬ। ਹੁਣ ਇਹ ਕਹਿੰਦਾ ਉੱਥੇ ਨਾਲ ਗ੍ਰੰਥੀ ਖੜੇ ਨੇ ਜਾਂ ਉੱਥੇ ਹੈੱਡ ਗ੍ਰੰਥੀ ਨੇ ਜਾਂ ਕੁਛ ਵੀ ਨੇ, ਕਹਿੰਦਾ ਮੈਨੂੰ ਇਹਨਾਂ ਚੋਂ ਗੁਰੂ ਗੋਬਿੰਦ ਸਿੰਘ ਜੀ ਦਿਖਦੇ ਆ। ਇਹਨੂੰ ਕਦੀ ਤਾਂ ਇਹ ਲੱਗਦਾ ਪਏ ਬਾਬਾ ਦੀਪ ਸਿੰਘ ਦਾ ਪੁੱਤ ਹੈ। ਬਾਬਾ ਦੀਪ ਸਿੰਘ ਦਾ ਪੁੱਤ ਮੀਟ, ਸ਼ਰਾਬਾਂ ਸਾਰਾ ਕੁਝ ਕਰੀ ਜਾਂਦਾ। ਪਹਿਲਾ ਵਿਆਹ ਸ਼ਬਨਮ ਜੀ ਨਾਲ ਹੋ ਜਾਂਦਾ, ਸ਼ਬਨਮ ਜੀ ਬਹੁਤ ਚੰਗੇ ਸੀ, ਉਹਨਾਂ ਨੂੰ ਮੇਰੇ ਸਾਹਮਣੇ ਬਹਿ ਕੇ ਮਾੜਾ ਕਹਿੰਦਾ ਰਿਹਾ। ਉਹਨਾਂ ਦਾ ਬੇਟਾ ਯੁਵਰਾਜ ਆ, ਫੇਰ ਇਹ ਨੀਨਾ ਸਿੱਧੂ ਨਾਲ ਵਿਆਹ ਕਰ ਲੈਂਦਾ। ਯੋਗਰਾਜ ਨਾਲ ਪੰਗਾ ਪੈਂਦਾ ਪੈਸਿਆਂ ਦਾ, ਫਿਰ ਪੂਹਲੇ ਕੋਲ ਮੈਂ ਚੱਲ ਜਾਂਦਾ, ਉੱਥੇ ਵੀ ਇਹ ਖਾ ਜਾਂਦੇ। ਇਦਾਂ ਦੇ ਹੁੰਦੇ ਆ ਗੁਰਸਿੱਖ ਬੰਦੇ? ਫਿਰ ਲੋਕ ਤਾਂ ਹੀ ਕਮੈਂਟ ਥੱਲੇ ਕਿੱਦਾਂ ਦੇ ਪਾਉਂਦੇ ਇਸ ਬੰਦੇ ਨੂੰ, ਪਰ ਅਸੀਂ ਇਹਦੇ ਮਗਰ ਲੱਗੇ ਹੋਏ ਆ, ਹੱਥ ਜੋੜ ਕੇ ਤੁਰ ਪੈਂਦੇ ਆ। ਇਹ ਬੰਦਾ ਕਿੱਡਾ, ਜਿਹੜਾ ਬੰਦਾ ਕਿਤੇ ਸਹੀ ਰਸਤੇ ਲੱਗਦਾ ਹੈ, ਭਾਈ ਉਹ ਸਭ ਤੋਂ ਪਹਿਲਾਂ ਇਹ ਕਰਦਾ ਵੀ ਮੈਂ ਜਿਹੜੇ ਪਾਪ ਕੀਤੇ, ਕਿਸੇ ਇਨਸਾਨਾਂ ਨਾਲ ਧੋਖਾ ਕੀਤਾ, ਬੰਦਿਆਂ ਦੇ ਨਾਲ ਹੀ ਧਰਮ ਹੈ, ਪਹਿਲਾਂ ਉਹ ਕਲੀਅਰ ਕਰ ਲਾ। ਉਹ ਤੂੰ ਕਰ ਲਿਆ ਹੈ?
ਇਹ ਬਹੁਤ ਵੱਡੀਆਂ ਗੱਪਾਂ ਮਾਰੀ ਜਾਂਦਾ, ਅਸੀਂ ਸੁਣੀ ਜਾਂਦੇ ਆ। ਮੈਨੂੰ ਘੋੜੇ ਤੇ ਬੰਨ੍ਹ ਲਿਆ, ਮੈਨੂੰ ਗਣੇਸ਼ ਪਿੰਡ ਕਿਉਂ ਛੱਡਿਆ ਇਹਨੇ? 17 ਸੈਕਟਰ ਪੰਪ ਤੇ ਮੈਂ ਇਹਨੂੰ ਮਿਲਦਾ ਸੀ, ਉਹ ਪੰਪ ਦਾ ਰੌਲਾ ਸੀ ਜਦੋਂ ਮੈਂ ਇਹਦਾ ਸਾਥ ਦਿੱਤਾ, ਹੈਨਾ? ਸਭ ਤੋਂ ਵੱਡੀਆਂ ਹੇਰਾ ਫੇਰੀਆਂ ਕਰਨ ਵਾਲਾ ਬੰਦਾ, ਧਰਮ ਦਾ ਗੇੜ ਕੌਣ ਕਰ ਰਿਹਾ, ਸੋਚ ਕੇ ਦੇਖੋ। ਇਹ ਇਹਨਾਂ ਨੂੰ ਅਸੀਂ ਰੋਕ ਨਹੀਂ ਰਹੇ। ਆਹ ਜਰਨੈਲ ਸਿੰਘ ਜੀ ਜਿਨ੍ਹਾਂ ਦੀ ਮੈਂ ਦਿਖਾਈ ਵੀਡੀਓ, ਇਹ ਕਿੰਨੀ ਥਾਂ ਤੇ ਪੱਗ ਦਾ ਇਹਨੀ ਘਾਣ ਕਰਤਾ। ਬਹੁਤੇ ਲੋਕ ਸਿਗਰਟਾਂ ਪੀਣ ਵਾਲੇ ਸੀ ਤੂਫਾਨ ਸਿੰਘ 'ਚ, ਪੱਗਾਂ ਬੰਨ੍ਹ ਕੇ ਪੀ ਗਏ। ਉਹ ਸੋਚੋ ਤੁਸੀਂ ਕਿੱਥੇ ਧਰਮ ਨੂੰ ਕੌਣ ਡੋਬ ਰਿਹਾ। ਦੂਜੇ ਪਾਸੇ ਜਿਹੜੀ ਆਪਾਂ ਗੱਲ ਕੀਤੀ ਹੈ ਟਰੰਪ ਵਾਲੀ, ਵੀ ਟਰੰਪ ਨੇ ਬੁਲਾਇਆ ਹੈ, ਉਹ ਤਾਂ ਕੀਤੀ ਹੈ ਕਿਉਂਕਿ ਪੰਜਾਬ ਤੋਂ ਤੇ ਹਰਿਆਣੇ ਤੋਂ ਕਈ ਮੁੰਡੇ ਜਾ ਕੇ ਜਿਨ੍ਹਾਂ ਨੇ ਮਹਿੰਗੀਆਂ ਜ਼ਮੀਨਾਂ ਵਿਕੀਆਂ ਤੇ ਉੱਥੇ ਕੁੜੀਆਂ ਨੂੰ ਛੇੜਦੇ ਆ। ਗੋਰੀ ਨੂੰ ਤਾਂ ਦੂਜੀ ਵਾਰ ਤੁਸੀਂ ਸਵਾਲ ਕਰੋਗੇ, ਉਹ ਠੋਕ ਦਿੰਦੀ ਆ। ਕੁੜੀਆਂ ਤੰਗ ਆ ਗਈਆਂ ਸੀ। ਟਰੰਪ ਨੇ ਹੁਣ ਆਰਡਰ ਕੀਤੇ, ਚੱਕ ਚੱਕ ਮਾਰੋ ਸਾਲਿਆਂ ਨੂੰ ਪੰਜਾਬ ਜਾਂ ਹਰਿਆਣੇ ਜਿੱਥੋਂ ਆਏ ਆ। ਹੁਣ ਅੰਦਰ ਹੀ ਬੈਠੇ ਰਹਿੰਦੇ, ਇਸ ਕਰਕੇ ਉਹਨੇ ਗੱਲ ਬੋਲੀ ਆ। ਕੋਈ ਗਲਤ ਗੱਲ ਨਹੀਂ ਬੋਲੀ ਉਹ ਬੰਦੇ ਨੇ। ਜੇ ਤੁਸੀਂ ਕਹਿ ਦੋ ਵੀ ਉਹਨੇ ਗਲਤ ਗੱਲ ਬੋਲਤੀ, ਕੋਈ ਗਲਤ ਨਹੀਂ ਬੋਲੀ, ਸਹੀ ਬੋਲੀ ਹੈ। ਉਹ ਇਸ ਕਰਕੇ ਬੋਲਣੀ ਪਈ ਕਿਉਂਕਿ ਅਸੀਂ ਹਰ ਜਗ੍ਹਾ ਜਾ ਕੇ ਗੰਦ ਪਾਉਂਦੇ। ਆਪਣਾ ਮੁਲਕ ਤਾਂ ਅਸੀਂ ਕਰ ਕਿੱਦਾਂ ਦਾ ਲਿਆ। ਨੋਟ ਕਰੋ, ਅੰਗਰੇਜ਼ ਸਾਨੂੰ ਡਿਸਪਲਿਨ ਸਿਖਾਉਂਦੇ ਸੀ, ਜਿਹਨੂੰ ਅਸੀਂ ਗੁਲਾਮੀ ਸਮਝ ਲਿਆ। ਸੋਚ ਕੇ ਦੇਖੋ, ਅਸੀਂ ਗਲਤ ਹਾਂ ਕਿਤੇ ਨਾ ਕਿਤੇ। ਆਮ ਪਬਲਿਕ ਸੁਧਰੂਗੀ ਤਾਂ ਸਭ ਕੁਝ ਸਿਸਟਮ ਸਹੀ ਹੋਣਾ, ਨਹੀਂ ਤਾਂ ਇਹਨਾਂ ਬੰਦਿਆਂ ਨੇ ਪੈਸੇ ਦੇ ਚੱਕਰ 'ਚ ਤੁਹਾਡਾ ਧਰਮ ਵੇਚ ਦੇਣਾ। ਫਿਲਮੀ ਲੋਕਾਂ ਤੇ ਮੈਂ ਅਕਸਰ ਬੋਲਦਾ ਹਾਂ, ਲਿਖਿਆ ਸ਼ੇਰ ਕਿ ਫਿਲਮੀ ਲੋਕ तो बेचना चाहें ਅੱਲਾ ਮੇਰਾ ਰਾਮ ਕਿਸੇ ਦਾ। ਐਂਡ ਉਹਦੀ ਲਾਈਨ ਆਉਂਦੀ ਹੈ, ਸੋਚ ਕੇ ਦੇਖੋ। ਕਲਮ ਕਿਸੇ ਦੀ, ਨਾਮ ਕਿਸੇ ਦਾ, ਜਾਨ ਕਿਸੇ ਦੀ, ਜਾਮ ਕਿਸੇ ਦਾ। ਮੇਰੀ ਸੋਚ ਦੇ ਸਾਰੇ ਦੁਸ਼ਮਣ, ਮੈਂ ਕਦ ਲਿਖਿਆ ਹਾਣ ਕਿਸੇ ਦਾ। ਪਰਦੇ ਤੇ ਜੋ ਲੋਕ ਨੇ ਧਰਮੀ ਯੋਗਰਾਜ ਵਰਗੇ, ਉਹ ਲੁੱਟਣ ਭਗਵਾਨ ਕਿਸੇ ਦਾ। ਫਿਲਮੀ ਲੋਕ ਤੇ ਵੇਚਣਾ ਚਾਹੁੰਦੇ ਅੱਲਾ ਮੇਰਾ ਰਾਮ ਕਿਸੇ ਦਾ। ਆਪਣੀ ਆਉਣ ਵਾਲੀਆਂ ਨਸਲਾਂ ਤੇ ਰਹਿਮ ਕਰੋ ਆਮ ਲੋਕ। ਇਸ ਕਰਕੇ ਚੰਗੀਆਂ ਤੇ ਸੱਚੀਆਂ ਗੱਲਾਂ ਸੁਣੋ। ਮਿਹਰਬਾਨੀ, ਸ਼ੁਕਰੀਆ। ਅਗਲੀ ਵੀਡੀਓ 'ਚ ਦੱਸਾਂਗੇ ਟਰੰਪ ਨੇ ਬੁਲਾਇਆ ਕਿਉਂ, ਪੂਰੀ ਗੱਲ। ਵੈਸੇ ਤਾਂ ਉਹ ਗੱਲ ਪੂਰੀ ਹੋ ਗਈ ਹੈ, ਕਿਸੇ ਹੋਰ ਗੱਲ ਤੇ ਮਿਲਾਂਗੇ। ਮਿਹਰਬਾਨੀ।